ਜਿਹੜੇ ਭਾਈ ਅਮ੍ਰਿਤਪਾਲ ਸਿੰਘ ਦੀ ਵਿਰੋਧ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਇੱਕ ਵੱਡੀ ਖਬਰ ਆ। ਉਹਨਾਂ ਦੀ ਜਿਹੜੀਆਂ ਚੀਕਾਂ ਨੇ ਉਹ ਪੈਣ ਵਾਲੀਆਂ ਨੇ। ਤੁਹਾਨੂੰ ਦੱਸਦੇ ਆ ਕਿ ਅਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਵੱਡੀ ਖਬਰ ਸੁਣਾਉਂਦੇ ਆ ਤੁਹਾਨੂੰ। ਉਹ ਤੋਂ ਪਹਿਲਾਂ ਕੱਲ੍ਹ ਕੁਝ ਕਹਿੰਦੇ ਸੀ ਜੀ ਫੇਕ ਖਬਰ ਆ, ਇਹ ਝੂਠੀਆਂ ਖਬਰਾਂ ਲਾਉਂਦਾ, ਫਲਾਨਾ ਲਾਉਂਦਾ, ਧਮਕਾ ਲਾਉਂਦਾਗਾ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਤੇ ਅੱਜ ਵੀ ਕਹਿਣਾਗਾ, ਜੋ ਸਾਡੇ ਸੂਤਰ ਦੱਸਦੇ ਆ ਸਾਨੂੰ, ਉਹਦੇ ਹਵਾਲੇ ਨਾਲ ਤੁਹਾਡੇ ਤੱਕ ਅਸੀਂ ਜਿਹੜੀ ਖਬਰ ਆ ਉਹ ਪਹੁੰਚਾਉਣੇ ਆ। ਤੇ ਅੱਜ ਜਿਹੜੀ ਵੱਡੀ ਖਬਰ ਆ ਭਾਈ ਅਮ੍ਰਿਤਪਾਲ ਸਿੰਘ ਲਈ ਆ ਰਹੀ ਆ, ਉਹ ਵੀ ਤੁਹਾਨੂੰ ਰੁੱਖ ਕਰਦੇ ਆ। ਉਸ ਤੋਂ ਪਹਿਲਾਂ ਜਿਹੜੇ ਲੋਕ ਕਹਿੰਦੇ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋ ਜਾਵੇਗੀ, ਰੱਦ ਕਰਵਾ ਕੇ ਰਹਾਂਗੇ ਜਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਸਲਾਖਾਂ ਦੇ ਪਿੱਛੇ ਰੱਖਾਂਗੇ, ਦੋ ਖਬਰਾਂ ਨੇ ਅੱਜ ਵੱਡੀਆਂ। ਇੱਕ ਤਾਂ ਹੈਗੀ ਆ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਅਠਾਰਾਂ ਮਾਰਚ ਨੂੰ ਆ ਜਿਹੜੀ, ਤੇ ਬਾਕੀ ਸਿੰਘਾਂ ਦੀ ਐਨਐਸਏ ਆ ਜਿਹੜੀ ਉਹ ਖਤਮ ਹੋ ਰਹੀ ਆ, ਸਭ ਤੋਂ ਵੱਡੀ ਅਤੇ ਅਹਿਮ ਖਬਰ ਆ। ਦੂਸਰੀ ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ, ਜੋ ਕਿ ਕੱਲ੍ਹ ਕਿਹਾ ਗਿਆ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਚੋਰੀ ਚੋਰੀਓਂ ਕਿ ਜਿਹੜਾ ਸੈਸ਼ਨ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਕਿ ਉਹਨਾਂ ਵੱਲੋਂ ਜਿਹੜਾ ਕਾਰਵਾਈ ਦੇ ਅਧੀਨ ਲਿਆਂਦਾ ਗਿਆ ਸੀ। ਤੇ ਇਹ ਗੱਲ ਹੋ ਸਕਦਾ ਕਿ ਆਪਾਂ ਸੱਚ ਹੋਵੇ, ਕਿਉਂਕਿ ਪੂਰੀ ਜਿਹੜੀ ਵੀਡੀਓ ਆ ਜਾਂ ਡਾਟਾ ਗਾ ਉਹ ਲੀਕ ਨਹੀਂ ਕੀਤਾ ਜਾਂਦਾ। ਤੁਹਾਨੂੰ ਪਹਿਲਾਂ ਵੀ ਇੰਨਾ ਹੀ ਪਤਾ ਲੱਗਿਆ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਸਹੁੰ ਚੁੱਕਣ ਆ ਰਹੇ ਨੇ ਲੋਕ ਸਭਾ ਦੇ ਵਿੱਚ। ਤੁਸੀਂ ਕਦੇ ਵੀਡੀਓ ਵੇਖੀ ਆ? ਕਦੇ ਭਾਈ ਅਮ੍ਰਿਤਪਾਲ ਸਿੰਘ ਦੀ ਫੋਟੋ ਵੇਖੀ ਆ ਜਾਂ ਕੋਈ ਹੋਰ ਤੁਹਾਨੂੰ ਕੁਝ ਲੱਗਿਆ ਨਜ਼ਰ ਭਾਈ ਅਮ੍ਰਿਤਪਾਲ ਸਿੰਘ ਨੂੰ ਦਿਸਿਆ ਤੁਹਾਨੂੰ ਕਿਸੇ ਗੱਡੀ 'ਚ ਜਾਂ ਕਿਤੇ ਬਾਹਰ ਦਿਸਿਆ ਹੋਵੇ? ਇਹ ਗੱਲਾਂ ਜਿਹੜੀਆਂ ਸਰਕਾਰ ਆ ਬਹੁਤ ਚਲਾਕੀ ਦੇ ਨਾਲ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਸਹੁੰ ਚੁੱਕੀ ਗਈ ਆ ਤੇ ਚੁਕਾਈ ਗਈ ਆ ਤੇ ਵਾਪਸ ਫੇਰ ਡਿਬਰੂਗੜ੍ਹ ਦੇ ਵਿੱਚ ਲੈ ਕੇ ਗਿਆ। ਅੱਜ ਤੁਹਾਨੂੰ ਦੱਸ ਦਈਏ ਸਭ ਤੋਂ ਵੱਡੀ ਖਬਰ ਤੁਹਾਨੂੰ ਕੀ ਸੁਣਾਉਣੇ ਆ, ਭਾਈ ਅਮ੍ਰਿਤਪਾਲ ਸਿੰਘ ਨੂੰ ਨਾਲ ਜੁੜੀ ਹੋਈ ਵੱਡੀ ਖਬਰ ਆ, ਤੁਹਾਨੂੰ ਪੜ੍ਹ ਕੇ ਸੁਣਾਉਣੇ ਆ। ਹੋ ਸਕਦਾ ਤੁਹਾਨੂੰ ਯਕੀਨ ਆ ਜਾਵੇ। ਮੈਨੂੰ ਤਾਂ ਲੱਗਦਾ ਕਈਆਂ ਨੂੰ ਅੱਜ ਵੀ ਨਹੀਂ ਯਕੀਨ ਆਉਣਾ। ਕਈ ਨਾਮੀ ਅੱਜ ਵੱਡੇ ਜਿਹੜੇ ਚੈਨਲ ਨੇ ਉਹਨਾਂ ਨੇ ਖਬਰ ਚਲਾਈ ਹੋਈ ਆ। ਸ਼ਾਇਦ ਤੁਸੀਂ ਸੁਣਿਆ ਹੋਣਾਗਾ ਕਿ ਸੰਸਦ ਪੈਨਲ ਵੱਲੋਂ ਜਿਹੜਾ ਕਿ ਸੰਸਦ ਦਾ ਪੈਨਲ ਬਣਾਇਆ ਸੀ, ਆਪਾਂ ਇਹ ਕਹਿ ਦਈਏ ਕਿ ਕੋਰਟ ਨੇ ਕਿਹਾ ਸੀ ਕੇਂਦਰ ਸਰਕਾਰ ਨੂੰ, ਕੇਂਦਰ ਸਰਕਾਰ ਨੇ ਪੰਜ ਮੈਂਬਰੀ ਜਿਹੜਾ ਕਮੇਟੀ ਦਾ ਗਠਨ ਕੀਤਾ ਸੀ, ਉਹਨਾਂ ਵੱਲੋਂ ਇੱਕ ਸੰਸਦੀ ਜਿਹੜਾ ਪੈਨਲ ਆ ਉਹ ਬਣਾਇਆ ਗਿਆ ਅਮ੍ਰਿਤਪਾਲ ਸਿੰਘ ਨੂੰ ਲੈ ਕੇ। ਤੇ ਅੱਜ ਉਸ ਪੈਨਲ ਵੱਲੋਂ ਵੱਡੀ ਜਿਹੜੀ ਆਪਾਂ ਕਹਿ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਉਹ ਪੈਨਲ ਆਇਆਗਾ। ਉਹਨਾਂ ਨੇ ਅਮ੍ਰਿਤਪਾਲ ਸਿੰਘ ਦੀ ਛੁੱਟੀ ਦੀ ਜਿਹੜੀ ਸਿਫਾਰਸ਼ ਕੀਤੀ ਆ ਹਾਈ ਕੋਰਟ ਦੇ ਵਿੱਚ, ਅੱਜ ਦਾਖਲ ਪਟੀਸ ਪਟੀਸ਼ਨ ਹੋਣੀ ਆ। ਤੇ ਦੂਸਰੀ ਗੱਲ ਕਰਦੇ ਆ ਕਿ ਭਾਈ ਐਮਪੀ ਅਮ੍ਰਿਤਪਾਲ ਸਿੰਘ ਦੀ ਚੁਰੰਜਾ ਦਿਨਾਂ ਦੀ ਛੁੱਟੀ ਮੰਗੀ ਆ, ਚੁਰੰਜਾ ਦਿਨਾਂ ਦੀ ਛੁੱਟੀ ਦੀ ਸਿਫਾਰਸ਼ ਕੀਤੀ ਆ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਚੁਰੰਜਾ ਦਿਨ ਗੈਰ ਹਾਜ਼ਰ ਰਹੇ ਨੇ। ਉਨ ਅੱਜ ਵੱਡਾ ਜਿਹੜਾ ਪੈਨਲ ਆ ਉਹਨਾਂ ਵੱਲੋਂ ਭਾਈ ਅਮ੍ਰਿਤਪਾਲ ਸਿੰਘ ਦੀ ਆ ਤੁਹਾਨੂੰ ਦਿਖਾ ਵੀ ਦਿੰਦੇ ਆ। ਹੋ ਸਕਦਾ ਕਿ ਤੁਸੀਂ ਇਹ ਤੇ ਵੀ ਨਾ ਯਕੀਨ ਕਰੋ। ਅੱਜ ਕਈ ਵੱਡੇ ਚੈਨਲ ਨੇ ਜਿਹੜੇ ਇਹ ਖਬਰ ਚਲਾ ਰਹੇ ਨੇ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੀ ਚੁਰੰਜਾ ਦਿਨਾਂ ਦੀ ਛੁੱਟੀ ਦੀ ਜਿਹੜੀ ਸਿਫਾਰਸ਼ ਆ ਉਹ ਪੈਨਲ ਵੱਲੋਂ ਕੀਤੀ ਗਈ ਆ। ਮੈਂ ਇਹਨਾਂ ਧੰਨਵਾਦ ਕਰਦਾ, ਬਹੁਤ ਹੀ ਜਿਹੜੀ ਕਿ ਵੱਡੀ ਤੇ ਅਹਿਮ ਖਬਰ ਆ। ਦੂਸਰੀ ਗੱਲ ਕਰਦੇ ਆ ਕਿ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਆ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੇ ਬਿਨਾਂ ਗੱਲ ਤੋਂ ਜ਼ਹਿਰ ਉਗਲ ਰਹੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿਣਾਗਾ ਕਿ ਇੱਕ ਨੌਜਵਾਨ ਜਦੋਂ ਪੰਜਾਬ ਦੇ ਵਿੱਚ ਆਇਆ, ਪੰਜਾਬ ਦੀ ਧਰਤੀ ਤੋਂ ਗਿਆ ਤੇ ਪੰਜਾਬ ਹੀ ਵਾਪਸ ਆ ਗਿਆ। ਪਤਾ ਨਹੀਂ ਸਾਰਿਆਂ ਨੂੰ ਕੀ ਪਿੱਸੂ ਪੈ ਗਏ, ਸਾਰਿਆਂ ਦੀ ਕੀ ਭਸੂੜੀ ਪੈ ਗਈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਮਗਰ ਪੈ ਗਏ। ਉਹਨਾਂ ਉੱਤੇ ਐਨ ਐਸ ਏ ਲਵਾਉਣ ਤੋਂ ਬਾਅਦ ਯੂਆਪਾ ਜਿਹੜਾ ਕਾਨੂੰਨ ਆ ਉਹ ਵੀ ਲਗਾ ਦਿੱਤਾ, ਪਰ ਫਿਰ ਵੀ ਲੋਕ ਟਲੇ ਨਾ। ਫਿਰ ਵੀ ਕਹਿੰਦੇ ਅਸੀਂ ਕੋਰਟ ਦੇ ਵਿੱਚ ਜਾਵਾਂਗੇ ਜੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਇੰਨੇ ਟਾਈਮ ਦੀ ਸਜ਼ਾ ਕਰਾਂਗੇ, ਇੰਨੇ ਟਾਈਮ ਦੀ ਸਜ਼ਾ ਕਰਾ ਕੇ ਰਹਾਂਗੇ, ਉਹਨਾਂ ਦੀ ਜਿਹੜੀ ਮੈਂਬਰਸ਼ਿਪ ਆ ਉਹ ਰੱਦ ਕਰਾਂਗੇ। ਬੜੇ ਬੜੇ ਚੈਨਲ ਨੂੰ ਮੈਂ ਉੱਦੇ ਵੀ ਕਿਹਾ ਸੀ, ਅੱਜ ਵੀ ਕਹਿਣਾਗਾ, ਮੇਰੀਆਂ ਪੁਰਾਣੀਆਂ ਵੀਡੀਓ ਸਾਰੀਆਂ ਚੱਕ ਕੇ ਦੇਖ ਲਿਓ। ਮੈਂ ਉੱਦੇ ਵੀ ਹਿੱਕ ਥੱਪੜ ਕੇ ਕਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਆ ਜਿਹੜੀ ਉਹ ਰੱਦ ਨਹੀਂ ਹੋ ਸਕਦੀ, ਕਿਉਂਕਿ ਕਾਇਦੇ ਕਾਨੂੰਨ ਮੁਤਾਬਕ ਜਿੱਤਿਆ ਭਾਈ ਅੰਮ੍ਰਿਤਪਾਲ ਸਿੰਘ, ਧੱਕੇ ਨਾਲ ਥੋੜ੍ਹੀ ਜਿੱਤਿਆਗਾ, ਇਹ ਲੋਕਤੰਤਰ ਦੇ ਤਹਿਤ ਜਿੱਤਿਆਗਾ, ਸੰਵਿਧਾਨ ਦੇ ਤਹਿਤ ਜਿੱਤਿਆਗਾ ਤੇ ਚਾਰ ਲੱਖ ਲੋਕਾਂ ਨੇ ਨੁਮਾਇੰਦਾ ਚੁਣਿਆ ਤੇ ਸਭ ਤੋਂ ਵੱਧ ਵੋਟਾਂ ਨੇ ਜਿਹੜੀਆਂ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਈਆਂ ਨੇ, ਤੇ ਫਿਰ ਮੈਂਬਰਸ਼ਿਪ ਕਾਹਦੇ ਵਾਸਤੇ ਰੱਦ ਹੋਊਗੀ? ਤੇ ਜੇਕਰ ਉਹ ਛੁੱਟੀ ਉਹਨੂੰ ਦਿੱਤੀ ਹੁੰਦੀ ਤਾਂ ਭਾਈ ਅੰਮ੍ਰਿਤਪਾਲ ਸਿੰਘ ਮੁੱਦੇ ਚੁੱਕਦਾ ਜਾ ਕੇ ਜਿਹੜਾ ਸੈਸ਼ਨ ਦੇ ਵਿੱਚ, ਜੋ ਸਰਕਾਰਾਂ ਨੇ ਬੰਦੀ ਬਣਾਇਆ, ਸਰਕਾਰਾਂ ਨੇ ਛੁੱਟੀ ਦੇਣੀ ਆ, ਸਰਕਾਰਾਂ ਛੁੱਟੀ ਦੇ ਦੇ ਰਹੀਆਂ। ਲੋਕ ਸਭਾ ਦੇ ਸਪੀਕਰ ਨੂੰ ਤਿੰਨ ਵਾਰ ਪਹਿਲਾਂ ਚਿੱਠੀ ਲਿਖ ਚੁੱਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕਿ ਮੈਨੂੰ ਭਾਈ ਛੁੱਟੀ ਦਿੱਤੀ ਜਾਵੇ ਤਾਂ ਮੈਂ ਆ ਕੇ ਖਡੂਰ ਸਾਹਿਬ ਵਾਸੀਆਂ ਤੇ ਪੰਜਾਬ ਦੇ ਵਾਸੀਆਂ ਦੇ ਜਿਹੜੇ ਮੁੱਦੇ ਨੇ, ਜਿਨ੍ਹਾਂ ਲੋਕਾਂ ਨੇ ਮੈਥੋਂ ਆਸ ਲਾਈ ਆ, ਤੇ ਮੈਂ ਉਹ ਆ ਕੇ ਚੁੱਕ ਸਕਾਂ। ਪਰ ਉਹਨੂੰ ਕਦੇ ਇਜਾਜ਼ਤ ਨਹੀਂ ਦਿੱਤੀ ਗਈ ਲੋਕ ਸਭਾ ਦੇ ਸਪੀਕਰ ਵੱਲੋਂ। ਇਹ ਗੱਲ ਕਹੀ ਗਈ ਹੈ ਕਿ ਤੁਸੀਂ ਜਾਂ ਤਾਂ ਭਾਈ ਸਰਕਾਰ ਤੱਕ ਪਹੁੰਚ ਕਰ ਲਓ ਜਾਂ ਅੱਗੇ ਰੁੱਖ ਆ ਜਿਹੜਾ ਉਹ ਹਾਈ ਕੋਰਟ ਦਾ ਗਾ। ਤੇ ਇਸ ਗੱਲ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਜਿਹੜੀ ਉਹ ਹਾਈ ਕੋਰਟ ਦੇ ਵਿੱਚ ਪਾਈ ਗਈ। ਹਾਈ ਕੋਰਟ ਵੱਲੋਂ ਜਿਹੜਾ ਪੈਨਲ ਆ ਉਹ ਕੇਂਦਰ ਵੱਲੋਂ ਪੈਨਲ ਬਣਾਇਆ ਗਿਆ ਤੇ ਪੰਜ ਮੈਂਬਰੀ ਕਮੇਟੀ ਜਿਹੜੀ ਗਠਿਤ ਕੀਤੀ ਗਈ ਆ। ਕੱਲ ਸੈਸ਼ਨ ਦਾ ਪਹਿਲਾ ਦਿਨ ਸੀ ਦਸ ਮਾਰਚ ਦਾ ਤੇ ਅੱਜ ਗਿਆਰਾਂ ਮਾਰਚ ਹੋ ਗਈ ਆ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਉਸ ਪੈਨਲ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਛੁੱਟੀ ਦਾ ਜਿਹੜੀ ਸਿਫਾਰਸ਼ ਕੀਤੀ ਆ, ਇੱਥੋਂ ਤੱਕ ਨਹੀਂ ਕਿ ਇੱਕ ਜਾਂ ਦੋ ਦਿਨਾਂ ਦੀ ਸਿਫਾਰਸ਼ ਕੀਤੀ ਆ, ਵੱਡੀ ਖਬਰ ਹੈ ਕਿ ਚੁਰੰਜਾ ਦਿਨਾਂ ਦੀ ਛੁੱਟੀ ਦੀ ਸਿਫਾਰਸ਼ ਕੀਤੀ ਹੈ ਕਿ ਚੁਰੰਜਾ ਦਿਨ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੁੱਟੀ ਦਿੱਤੀ ਜਾਵੇ। ਹੁਣ ਅੱਗੇ ਦੇਖਦੇ ਹਾਂ ਕਿ ਕੋਰਟ ਇਹਦੇ ਉੱਤੇ ਕੀ ਫੈਸਲਾ ਕਰਦੀ ਆ, ਕਿਉਂਕਿ ਜਿਹੜੀ ਤਰੀਕ ਆ ਕਿ ਕੱਲ ਨੂੰ ਬਾਰਾਂ ਬਾਰਾਂ ਮਾਰਚ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਤਰੀਕ ਆ, ਉਹ ਤੇ ਕੱਲ੍ਹ ਨੂੰ ਫੈਸਲਾ ਹੋ ਜਾਣਾ, ਤੁਹਾਡੇ ਸਾਹਮਣੇ ਨਿਰਣਾ ਆ ਜਾਣਾ, ਤੁਹਾਡੇ ਸਾਹਮਣੇ ਜਿਹੜਾ ਵੱਡਾ ਫੈਸਲਾ ਹੈਗਾ ਕੋਰਟ ਦਾ ਉਹ ਆ ਜਾਣਾਗਾ ਕਿ ਕੀ ਕੋਰਟ ਚੁਰੰਜਾ ਦਿਨ ਦੀ ਛੁੱਟੀ ਆਪਣਾ ਦਿੰਦੀ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਂ ਨਹੀਂ ਦਿੰਦੀ, ਇਹ ਤੁਹਾਡੇ ਸਾਹਮਣੇ ਹੋਊਗਾ। ਤੇ ਪਰ ਇੱਕ ਪੈਨਲ ਵੱਲੋਂ ਮੈਂ ਕਹਿੰਦਾ ਕਿ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਸਾਰੀ ਸਿੱਖ ਕੌਮ ਨੂੰ ਧੰਨਵਾਦ ਕਰਨਾ ਚਾਹੀਦਾ। ਦੇਖੋ, ਅੱਗੇ ਰਹਿ ਗਿਆ ਹਾਈ ਕੋਰਟ ਦਾ ਫੈਸਲਾ, ਉਹ ਵੱਖ ਗੱਲ ਆ, ਪਰ ਇੱਕ ਪੈਨਲ ਵੱਲੋਂ ਬੜੀ ਬਹਾਦਰੀ ਦਿਖਾਈ ਗਈ, ਬੜੀ ਇੱਕ ਆਪਾਂ ਕਹਿ ਦਈਏ ਕਿ ਦਿਲ ਦੇ ਵਿੱਚੋਂ ਮੈਲ ਕੱਢ ਕੇ ਸਾਰਾ ਕੁਛ ਬੜਾ ਉਹਨਾਂ ਨੇ ਜਿਹੜਾ ਆਪਾਂ ਇਹ ਕਹਿ ਲਈਏ ਕਿ ਇੱਕ ਵੱਡਾ ਦਿਲ ਜਿਹੜਾ ਕਰਿਆ ਗਿਆ, ਸਾਹਮਣੇ ਲਿਆਂਦਾ ਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਕਿ ਸਾਰਿਆਂ ਜਿਹੜਾ ਪੈਨਲ ਬਣਿਆ ਸੀ ਕਿ ਛੁੱਟੀ ਦੀ ਜਿਹੜੀ ਸਿਫਾਰਸ਼ ਆ ਜਿਹੜੀ ਉਹ ਚੁਰੰਜਾ ਦਿਨ ਦੀ ਜਿਹੜੀ ਦਿੱਤੀ ਗਈ ਹੈ। ਇਹ ਬਹੁਤ ਤੇ ਵੱਡੀ ਤੇ ਅਹਿਮ ਖਬਰ ਆ, ਕਿਉਂਕਿ ਹਰ ਇੱਕ ਪੰਜਾਬੀ ਦੇ ਲਈ, ਹਰ ਇੱਕ ਸਿੱਖ ਦੇ ਲਈ, ਹਰ ਇੱਕ ਉਹ ਕੌਮ ਦੇ ਲਈ, ਸਾਡੀਆਂ ਮਾਵਾਂ, ਭੈਣਾਂ, ਧੀਆਂ, ਬੱਚੇ ਜਿਨ੍ਹਾਂ ਦੇ ਅੱਜ ਨਸ਼ਿਆਂ ਦੇ ਨਾਲ ਨੌਜਵਾਨ ਮਰ ਰਹੇ ਨੇ, ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਤੋਂ ਆਸ ਆ। ਤੇ ਅੱਜ ਵੀ ਸਾਡੀਆਂ ਮਾਵਾਂ ਰੋਂਦੀਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਤੁਸੀਂ ਬਾਹਰ ਕਢਾ ਲਓ। ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾਂਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਲਦੀ ਜਿਹੜਾ ਰਿਹਾ ਕੀਤਾ ਜਾਵੇ। ਉਹਨਾਂ ਉੱਤੇ ਜੋ ਮੁਕੱਦਮਾ ਚੱਲਦਾ, ਚਲੋ ਉਹ ਕੋਰਟ ਦਾ ਫੈਸਲਾ ਗਾ, ਜਿੰਨਾ ਤੱਕ ਕੋਰਟ ਕੋਈ ਫੈਸਲਾ ਉਹ ਨਹੀਂ ਕਰਦੀ ਓਨਾ ਚਿਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਰੱਖਣਾ ਜਿਹੜਾ ਇਹ ਇੱਕ ਮਾੜੀ ਗੱਲ ਆ। ਤੇ ਤੁਹਾਨੂੰ ਵੱਡੀ ਖਬਰ ਸੁਣਾ ਦਿੱਤੀ ਹੈ। ਇਸ ਵੀਡੀਓ ਨੂੰ ਹੁਣ ਤਾਂ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਹੁਣ ਤਾਂ ਤੁਸੀਂ ਕਮੈਂਟ ਕਰ ਦਿਓ ਵੱਧ ਤੋਂ ਵੱਧ। ਮੈਂ ਤੁਹਾਡਾ ਸਾਰਿਆਂ ਦਾ ਰਿਣੀ ਆ, ਬੇਸ਼ੱਕ ਤੁਸੀਂ ਗਲਤ ਕਮੈਂਟ ਕੀਤੇ ਆ ਚਾਹੇ ਮਾੜੇ ਕੀਤੇ ਆ, ਜਿਹੜੇ ਚੰਗੇ ਨੇ ਉਹਨਾਂ ਨੜਿਨਵੇਂ ਪਰਸੈਂਟ ਕੀਤੇ ਨੇ। ਹੋ ਸਕਦਾ ਕਿ ਚਲੋ ਤੁਸੀਂ ਜੋ ਵੀ ਤੁਹਾਡੀ ਨਜ਼ਰ 'ਚ, ਮੈਂ ਕਿਸੇ ਨੂੰ ਬੁਰਾ ਨਹੀਂ ਭਲਾ ਨਹੀਂ ਕਹਿੰਦਾ, ਕਿਉਂਕਿ ਤੁਹਾਡੀ ਵੀ ਜਿਹੜੀ ਡਿਊਟੀ ਆ, ਹਰ ਇੱਕ ਦਾ ਜਿਹੜਾ ਆਪਣਾ ਜਿਹੜਾ ਵੱਖੋ ਵੱਖਰਾ ਵੱਖਰਾ ਨਜ਼ਰੀਆ ਹੁੰਦਾ, ਹਰ ਇੱਕ ਦੀ ਆਪਣੀ ਆਪਣੀ ਸੋਚ ਹੁੰਦੀ ਆ, ਸੋਚ ਦੇ ਮੁਤਾਬਕ ਉਹਨਾਂ ਨੇ ਕੀ ਸੋਚਣਾਗਾ ਕਿ ਹੋ ਸਕਦਾ ਕਿ ਕਈ ਨੂੰ ਮੇਰੀਆਂ ਗੱਲਾਂ ਜਿਹੜੀਆਂ ਚੁੱਭਦੀਆਂ ਹੋਣ, ਹੋ ਸਕਦਾ ਕਈਆਂ ਨੂੰ ਜਿਹੜੀਆਂ ਰੜਕਦੀਆਂ ਹੋਣ। ਤੇ ਇਹਨਾਂ ਗੱਲਾਂ ਨੂੰ ਲੈ ਕੇ ਆਪਾਂ ਗੱਲ ਇੱਕ ਸਿੱਖ ਦੀ ਕੀਤੀ ਆ, ਆਪਾਂ ਗੱਲ ਇੱਕ ਪੰਜਾਬ ਦੇ ਮੁੱਦਿਆਂ ਦੀ ਕੀਤੀ ਆ, ਨਾ ਕਿ ਕਿਸੇ ਰਾਜਨੀਤਿਕ ਮੁੱਦਿਆਂ ਦੀ ਕੀਤੀ ਆ। ਤੇ ਇਸ ਕਰਕੇ ਭਾਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।